ਬੇਗਮਪੁਰਾ ਟਾਈਗਰ ਫੋਰਸ ਦੇਖਣ ਸੁਣਨ ਵਾਲਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਬੇਗਮਪੁਰਾ ਟਾਈਗਰ ਫੋਰਸ ਵੱਲੋਂ ਜਿਹੜਾ ਧਰਨਾ ਸੀਗਾ ਉਹ ਲਗਾਇਆ ਗਿਆ ਸੀਗਾ, ਅੱਜ 6ਵੇਂ ਦਿਨ ਵਿੱਚ ਕੱਲ੍ਹ ਸਮਾਪਤ ਹੋਇਆ ਸੀਗਾ ਤੇ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ ਉਹ ਤਕਰੀਬਨ ਅੱਧ ਪਚੱਧੀਆਂ ਮੰਗ ਲਈਆਂ ਸੀ, ਕੋਈ ਸਾਡਾ ਰੋਸ ਸੀਗਾ, ਪਰ ਐਸਪੀ ਬਾਹੀਆ ਸਾਹਿਬ ਨੇ ਸਾਨੂੰ ਅੱਜ 11 ਵਜੇ ਦਾ ਟਾਈਮ ਦਿੱਤਾ ਸੀਗਾ ਤੇ ਅਸੀਂ ਉਹਨਾਂ ਨੂੰ ਮਿਲੇ ਆ। ਕੌਮੀ ਪ੍ਰਧਾਨ ਅਸ਼ੋਕ ਸੱਲਣ ਜੀ ਤੇ ਚੇਅਰਮੈਨ ਬਿੱਲਾ ਦਿਓਵਾਲ ਜੀ ਤੇ ਮੈਂ ਅਵਤਾਰ ਬੱਸੀ ਬਾਜੂ ਸਾਥੀਆਂ ਸਮੇਤ ਮਿਲੇ ਆ। ਉਹਨਾਂ ਨੇ ਸਾਨੂੰ ਕੱਲੀ ਕੱਲੀ ਗੱਲ ਦੇ ਉੱਤੇ ਸਾਨੂੰ ਕਾਫੀ ਕੁਝ ਦੱਸਿਆ ਉਹਨਾਂ ਨੇ ਵੀ ਇਹ ਬਾਈ ਪ੍ਰੋਸੈਸ ਕਿੱਦਾਂ ਕਿੱਦਾਂ ਹੋਣਾ ਆ ਤੇ ਅਸੀਂ ਸੈਟੀਸਫਾਈਡ ਆ ਉਹਨਾਂ ਨਾਲ। ਤੇ ਦੂਜਾ ਜਿਹੜਾ ਕੇਸ ਹੈਗਾ ਧੂਤ ਕਲਾਂ ਦਾ, ਉਹਨਾਂ ਨੇ ਕਿਹਾ ਵੀ ਮੈਂ ਇਹਦੀ ਖੁਦ ਪੈਰਵਾਈ ਕਰੂੰਗਾ ਔਰ ਆਉਣ ਵਾਲੇ ਸ਼ਾਇਦ ਇੱਕ ਦੋ ਹਫ਼ਤਿਆਂ ਦੇ ਵਿੱਚ ਰਿਜ਼ਲਟ ਨਿਕਲ ਜਾਊਗਾ। ਤੀਜਾ ਆਪਾਂ ਹਰਪ੍ਰੀਤ ਬੇਗਮਪੁਰੀਆ ਦਾ ਕੇਸ ਸੀਗਾ, ਉਹਦੇ ਵਿੱਚ ਇੱਕ ਅਰੈਸਟ ਪੈ ਚੁੱਕੀ ਆ ਤੇ ਮਨਜੀਤ ਕੌਰ ਦਾ ਜਿਹੜਾ ਕੇਸ ਆ ਉਹ ਵੀ ਡੀਐਸਪੀ ਸਿਟੀ ਜਿਹੜੇ ਆ ਆਪਣੇ ਦੇਵਦੱਤ ਆ, ਉਹ ਵੀ ਉਹ 'ਤੇ ਕਾਰਵਾਈ ਕਰਨ ਜਾ ਰਹੇ ਆ। ਤੇ ਕੁੱਲ ਮਿਲਾ ਕੇ ਵਧੀਆ ਰਿਸਪੌਂਸ ਰਿਹਾ ਆ ਤੇ ਮੈਂ ਆਪਣੇ ਸੀਆਈਡੀ ਦੇ ਮਿੱਤਰ ਜਿਹੜੇ ਸਾਡੇ ਹੈਗੇ ਆ, ਉਹਨਾਂ ਦਾ ਰੋਲ ਵਧੀਆ ਰਿਹਾ ਆ, ਸਪੈਸ਼ਲ ਬ੍ਰਾਂਚ ਦਾ ਵੀ ਵਧੀਆ ਰਿਹਾ, ਪੂਰੇ ਸ਼ਾਸਨ ਪ੍ਰਸ਼ਾਸਨ ਦਾ ਵਧੀਆ ਰਿਹਾ। ਖਾਸ ਕਰਕੇ ਐਸਪੀ ਬਾਹੀਆ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆ ਤੇ ਜਿਹੜਾ ਸਾਥੀਆਂ ਨੇ ਧਰਨੇ ਤੇ ਸਾਡਾ ਸਾਥ ਦਿੱਤਾ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਜੈ ਗੁਰਦੇਵ, ਧੰਨਵਾਦ।
ਹਾਂਜੀ ਸਰ।
ਜੈ ਗੁਰੂਦੇਵ, ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਅਸ਼ੋਕ ਸੱਲਣ, ਨੈਸ਼ਨਲ ਪ੍ਰੈਜ਼ੀਡੈਂਟ ਬੇਗਮਪੁਰਾ ਟਾਈਗਰ ਫੋਰਸ, ਔਰ ਮੇਰੇ ਨਾਲ ਬਿੱਲਾ ਦਿਓਵਾਲ ਜੀ, ਕੌਮੀ ਚੇਅਰਮੈਨ ਬੇਗਮਪੁਰਾ ਟਾਈਗਰ ਫੋਰਸ, ਔਰ ਇੱਧਰ ਅਵਤਾਰ ਭਾਜੀ ਹੁਣੀ, ਕੌਮੀ ਜਨਰਲ ਸਕੱਤਰ ਬੇਗਮਪੁਰਾ ਟਾਈਗਰ ਫੋਰਸ। ਸੋ ਅਸੀਂ ਜੋ ਇਹ ਧਰਨਾ ਲਗਾਇਆ ਹੋਇਆ ਸੀਗਾ ਬੇਗਮਪੁਰਾ ਟਾਈਗਰ ਫੋਰਸ ਵੱਲੋਂ, ਅੱਜ ਇਹ ਧਰਨੇ ਨੂੰ ਸਮਾਪਤ ਕਰ ਰਹੇ ਹਾਂ ਆਪਾਂ। ਉਸ ਦਾ ਕਾਰਨ ਇਹ ਹੈ ਕਿ ਅੱਜ ਸਾਡੀ ਮੀਟਿੰਗ 11 ਵਜੇ ਸੀ ਐਸਪੀ ਬਾਹੀਆ ਸਾਹਿਬ ਜੀ ਨਾਲ, ਔਰ ਜੋ ਲੜਕੀ ਪਰਮਜੀਤ ਕੌਰ ਦਾ ਮਸਲਾ ਸੀਗਾ, ਦੋ ਬੰਦਿਆਂ ਦੇ ਪਰਚਾ ਦਰਜ ਹੋ ਚੁੱਕਾ ਹੈ ਔਰ ਬਾਕੀ ਜੋ ਰਹਿੰਦੇ ਆ ਉਹਨੇ ਕਿਹਾ ਵੀ ਬਾਈ ਪ੍ਰੋਸੈਸ ਆਪਾਂ ਇਨਕੁਆਇਰੀ ਕਰਕੇ ਉਹ ਵੀ ਅਸੀਂ ਬਾਅਦ ਵਿੱਚ ਜੋ ਬੰਦੇ ਜਾਇਜ਼ ਹੋਏ ਪਾ ਦੇਵਾਂਗੇ। ਉਸ ਤੋਂ ਬਾਅਦ ਜੋ ਹਰਪ੍ਰੀਤ ਸਿੰਘ ਬੇਗਮਪੁਰੀ ਦਾ ਮਸਲਾ ਸੀਗਾ, ਉਸ ਵਿੱਚ ਵੀ ਇੱਕ ਬੰਦਾ ਅਰੈਸਟ ਹੋ ਚੁੱਕਾ ਹੈ, ਬਾਕੀ ਵੀ ਬਹੁਤ ਜਲਦੀ ਪੁਲਿਸ ਕਹਿ ਰਹੀ ਆ ਕਿ ਅਸੀਂ ਅਰੈਸਟ ਕਰ ਲਵਾਂਗੇ। ਔਰ ਜੋ ਧੂਤ ਕਲਾਂ ਦਾ ਮਸਲਾ ਸੀਗਾ ਔਰ 15 ਤੋਂ 18 ਲੱਖ ਰੁਪਏ ਦੀ ਚੋਰੀ ਹੋਈ ਆ, ਉਸ ਵਿੱਚ ਵੀ ਸਾਨੂੰ ਐਸਪੀ ਬਾਹੀਆ ਸਾਹਿਬ ਨੇ ਆਸ਼ਵਾਸਨ ਦਵਾਇਆ ਹੈ ਕਿ ਮੈਂ ਥੋੜ੍ਹੇ ਦਿਨਾਂ ਵਿੱਚ ਹੀ ਫਾਈਲ ਮੰਗਾ ਲਈ ਆਪਣੇ ਕੋਲ, ਮੈਂ ਖੁਦ ਟੈਨਸ਼ਨ ਲੈ ਕੇ ਖੁਦ ਪੈਰਵਾਈ ਕਰਕੇ ਥੋੜ੍ਹੇ ਦਿਨਾਂ ਵਿੱਚ ਵੀ ਉਹ ਜੋ ਮੁਲਜ਼ਮ ਹੈਗੇ ਆ ਉਹਨਾਂ ਨੂੰ ਫੜ ਕੇ ਅਰੈਸਟ ਕਰਕੇ ਹਵਾਲਾਤ ਅੰਦਰ ਦੇਣ ਦਾ ਵਾਅਦਾ ਕੀਤਾ ਉਹਨੇ। ਔਰ ਸਾਨੂੰ ਜੋ ਬਾਹੀਆ ਸਾਹਿਬ ਨੇ ਆਸ਼ਵਾਸਨ ਦਿੱਤਾ, ਸਾਨੂੰ ਬਿਲਕੁਲ ਵਿਸ਼ਵਾਸ ਆ, ਅਸੀਂ ਉਹਨਾਂ ਨਾਲ ਬਿਲਕੁਲ ਸਹਿਮਤ ਹਾਂ। ਇਸ ਕਰਕੇ ਬੇਗਮਪੁਰਾ ਟਾਈਗਰ ਫੋਰਸ ਵੱਲੋਂ ਜੋ ਧਰਨਾ ਲਗਾਇਆ ਗਿਆ ਸੀ ਉਸ ਨੂੰ ਅੱਜ ਅਸੀਂ ਸਮਾਪਤ ਕਰ ਰਹੇ ਹਾਂ।